ਹਾਂ ਜੀ, ਜਿਹੜੀ ਅੱਜ ਯਾਤਰਾ ਕੱਢ ਰਹੇ ਹੋ,
ਅਮਰਨਾਥ ਯਾਤਰਾ, ਹਾਂ, ਬੋਲੋ।
ਜਿਹੜੀ ਅੱਜ ਤੁਸੀਂ ਯਾਤਰਾ ਕੱਢ ਰਹੇ ਹੋ, ਇਹਦਾ ਕੀ ਕਹੋ ਜੀ?
ਸ਼੍ਰੀ ਅਮਰਨਾਥ ਯਾਤਰਾ ਲੰਗਰ ਸੇਵਾ ਸਮਿਤੀ ਮਾਨਸਾ ਪਿਛਲੇ 12 ਸਾਲਾਂ ਤੋਂ ਲਗਾਤਾਰ ਹਰ ਸਾਲ 27 ਦਸੰਬਰ ਤੋਂ 1 ਜਨਵਰੀ ਤੱਕ, ਨਵੇਂ ਸਾਲ ਦੀ 1 ਜਨਵਰੀ ਤੱਕ ਮਾਤਾ ਵੈਸ਼ਨੋ ਦੇਵੀ ਟਰੈਕ ਤੇ ਭੰਡਾਰਾ ਲਾਉਂਦੀ ਆ ਰਹੀ ਹੈ। ਅੱਜ 27 ਦਸੰਬਰ ਨੂੰ ਅਸੀਂ ਭੰਡਾਰਾ ਲੈ ਕੇ ਮਾਤਾ ਵੈਸ਼ਨੋ ਦੇਵੀ ਲੈ ਕੇ ਜਾ ਰਹੇ ਹਾਂ, ਜਿਹਦੇ ਸੰਬੰਧ ਵਿੱਚ ਇਹ ਸ਼ੋਭਾ ਯਾਤਰਾ ਸਾਰੇ ਬਾਜ਼ਾਰ ਵਿੱਚ ਦੀ ਮਾਤਾ ਦਾ ਗੁਣਗਾਨ ਕਰਦੀ ਹੋਈ ਜਾਵੇਗੀ। ਸਾਰੇ ਆਪਣੇ ਭਗਤ ਜਨ ਸ਼ਹਿਰ ਦੇ ਬੜੇ ਹੁੰਮ ਹੁਮਾ ਕੇ ਇਹਦੇ ਵਿੱਚ ਸ਼ਾਮਲ ਹੋ ਰਹੇ ਹੈ, ਜਿਹਦੇ ਵਿੱਚ ਸਾਡੀ ਸ਼੍ਰੀ ਅਮਰ ਯਾਤਰਾ ਸੇਵਾ ਸਮਿਤੀ ਦੇ ਸਮੂਹ ਮੈਂਬਰ ਸ਼ਾਮਲ ਨੇ, ਸਾਡਾ ਥਾਂ ਥਾਂ ਤੇ ਸੰਸਥਾਵਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ। ਸ੍ਰੀ ਸਨਾਤਨ ਧਰਮ ਸਭਾ ਮਾਨਸਾ ਵੱਲੋਂ ਇੱਥੇ ਸਵਾਗਤ ਕੀਤਾ ਗਿਆ। ਸਾਡੇ ਸਵਾਗਤ ਦੇ ਵਿੱਚ ਸ੍ਰੀ ਸਨਾਤਨ ਧਰਮ ਸਭਾ ਵੱਲੋਂ ਦੁੱਧ ਦਾ, ਬਿਸਕੁਟ ਦਾ ਲੰਗਰ ਲਾਇਆ ਗਿਆ। ਸਾਡੇ ਸਾਰੇ ਮੈਂਬਰ ਹੁੰਮ ਹੁਮਾ ਕੇ ਇਸ ਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈ ਰਹੇ ਹੈ। ਸਾਰੇ ਸ਼ਹਿਰ ਵਾਸੀ ਮਾਨਸਾ ਦੇ, ਉਹਨਾਂ ਵਿੱਚ ਪੂਰਾ ਜੋਸ਼ ਹੈ, ਹਰਸ਼ ਹੁਲਾਸ ਨਾਲ ਇਹ ਸਾਡੀ ਸ਼ੋਭਾ ਯਾਤਰਾ ਨੂੰ ਮਤਲਬ ਝੰਡੀ ਦੇ ਕੇ ਸਾਡੇ ਅਸ਼ਵਨੀ ਤਵਾ ਜੀ ਨੇ ਰਵਾਨਾ ਕੀਤਾ, ਜਿਹਦੇ ਵਿੱਚ ਚੁੰਨੜੀ ਰਸਮ ਸਾਡੇ ਓਮ ਪ੍ਰਕਾਸ਼ ਜੀ ਜਿੰਦਲ, ਰਿਟਾਇਰਡ ਤਹਿਸੀਲਦਾਰ ਨੇ ਕੀਤੀ। ਇਹਦੇ ਨਾਲ ਸਾਡੇ ਹੋਰ ਵੀ ਦਾਨੀ ਸੱਜਣਾਂ ਨੇ।
हमारे पत्रकार भी बहुत बहुत स्वागत करता हूँ।
ਮਾਨਸਾ ਦੇ ਸ਼ਹਿਰ ਵਾਸੀਆਂ ਦੀ ਸਹਿਯੋਗ ਨਾਲ ਅਸੀਂ ਇਹ ਮਾਤਾ ਵੈਸ਼ਨੋ ਦੇਵੀ ਦਾ ਭੰਡਾਰਾ ਲਾਉਂਦੇ ਹਾਂ। ਧੰਨਵਾਦ। ਜੈ ਸ਼੍ਰੀ ਰਾਮ, ਜੈ ਮਾਂ ਵੈਸ਼ਨੋ ਦੇਵੀ।